ਲਓ ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ ਤੇ ਅੱਜ ਤੁਹਾਨੂੰ ਅਸੀਂ ਇੱਕ ਅਲੱਗ ਤੋਂ ਵੀਡੀਓ ਲੈ ਕੇ ਆਏ ਹਾਂ। ਹਰੇਕ ਬੰਦਾ ਕਹਿੰਦਾ ਡਰਾਵਾਂ ਵਾਲੇ ਠੱਗੀ ਮਾਰਦੇ ਨੇ। ਇਹ ਬਾਈ ਜੀ ਹੁਣੀ ਹਠੂਰ ਤੋਂ ਨੇ, ਇਹਨਾਂ ਨਾਲ ਗੱਲਬਾਤ ਕਰਾਉਂਦੇ ਆ, ਤੁਹਾਨੂੰ ਦੱਸਦੇ ਹਾਂ ਕਿੰਨੇ ਡਰਾ ਨਿਕਲੇ ਇਹਨਾਂ ਨੂੰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਮੁਬਾਰਕਾਂ ਬਾਈ ਜੀ ਅੱਜ ਵਾਲੇ ਡਰਾ ਦੀਆਂ।
ਸੋਨੂੰ ਵੀ ਮੁਬਾਰਕਾਂ ਬਾਈ।
ਆਹ ਲਓ ਜੀ ਚਾਬੀ ਤੇ ਇਹਦਾ ਬਿੱਲ। ਇਹ ਸਕੂਟਰੀ ਨਿਕਲੀ ਹੈ ਬਾਈ ਪੱਤੋਂ ਹੀਰਾ ਸਿੰਘ ਵਾਲੇ ਤੋਂ ਬਾਈ ਨੂੰ, ਜਿਹੜੇ ਦੂਜੇ ਪ੍ਰਾਈਜ਼ ਦੇ ਵਿੱਚ ਦਸ ਇਨਾਮ ਸੀ ਉਹਦੇ ਚੋਂ।
ਠੀਕ ਆ ਜੀ।
ਬਾਈ ਹੁਣ ਤੱਕ ਕਿੰਨੇ ਕੁ ਪ੍ਰਾਈਜ਼ ਲੱਗੇ ਤੁਹਾਨੂੰ?
ਰਾਜ ਤਾਂ ਬਾਬੇ ਦੀ ਕਿਰਪਾ ਨਾਲ ਬਹੁਤ ਲੱਗ ਗਿਆ।
ਆ ਪਹਿਲਾ ਪ੍ਰਾਈਜ਼ ਮੇਰਾ ਖਿਆਲ ਹੈ ਤੁਹਾਨੂੰ ਕੀ ਡੈਕ ਨਿਕਲਿਆ ਸੀ ਨਾ?
ਹਾਂ, ਡੈਕ ਨਿਕਲੇ, ਦੂਜਾ ਇਨਾਮ ਤੁਹਾਡੇ ਕੋਲ ਲੱਗਿਆ ਸੀ।
ਦੂਜਾ ਸ- ਆਪਣੇ ਕੋਲੇ ਬਾਈ ਜੀ ਚੱਲਦਾ ਸੀ ਸੰਦੌੜ ਦੇ ਵਿੱਚ ਪੰਜਾਬ ਬੂਟ ਹਾਊਸ ਵੱਲੋਂ ਡਰਾ, ਉੱਥੋਂ ਬਾਈ ਉਹਨਾਂ ਨੂੰ ਲੱਗਿਆ ਸੀ ਬੋਲਟ ਮੋਟਰਸਾਈਕਲ।
ਬੋਲਟ।
ਉਹ ਤੋਂ ਬਾਅਦ ਫਿਰ ਮੇਰਾ ਖਿਆਲ ਹੈ ਕੁਝ ਦਿਨ ਬਾਅਦ ਹੀ ਆਪਾਂ ਨੂੰ ਇੱਕ ਉਨਾਹਠ ਗਿਆਰਾਂ ਲੱਗਿਆ ਸੀ ਬਾਰਾਂ ਤਰੀਕ ਨੂੰ ਨਾ।
ਹਾਂ, ਉਹ ਅੱਗੋਂ ਕਿਹਾ ਤੁਸੀਂ।
ਉੱਗੋਂ ਕਹਿੰਦਾ ਉਨਾਹਠ ਗਿਆਰਾਂ ਨਿਕਲੇ ਸੀ ਪਹਿਲਾ ਪ੍ਰਾਈਜ਼ ਬਾਈ ਨੂੰ ਬਾਰਾਂ ਤਰੀਕ ਨੂੰ। ਤੇ ਫੇਰ ਆਇਆ ਇੱਧਰ ਹਰਾ ਜੌਂਡੀਅਰ ਚੁਰੰਜਾ ਜ਼ੀਰੋ ਪੰਜ। ਇਹ ਬਾਈ ਕਿੱਥੋਂ ਨਿਕਲਿਆ ਸੀ ਆਪਾਂ ਨੂੰ?
ਇਹ ਆਪਣਾ ਸੀਗਾ ਦੂਜਾ ਨਾ ਕੋਟ ਨਾ ਮਸਤੂਆਣਾ ਸਾਹਿਬ।
ਮਸਤੂਆਣਾ ਸਾਹਿਬ ਤੋਂ ਨਾ। ਇਹ ਵੀ ਮੇਰਾ ਮੈਨੂੰ ਤਰੀਕ ਮੈਨੂੰ ਯਾਦ ਹੈ, ਸ਼ਾਇਦ ਤਾਂ ਤੁਹਾਨੂੰ ਨਾ ਯਾਦ ਹੋਵੇ, ਇਕੱਤੀ ਮਾਰਚ ਨੂੰ ਨਿਕਲਿਆ ਸੀ ਇਹ, ਇਕੱਤੀ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਹਨਾ।
ਮਾਰਚ ਨਹੀਂ। ਹੂੰ ਹੂੰ।
ਤੇ ਉਸ ਤੋਂ ਬਾਅਦ ਹੁਣ ਇੱਕ ਹੋਰ ਟਰਾਲਾ ਵੀ ਨਿਕਲਿਆ ਥੋੜਾ ਚਿਰ ਪਹਿਲਾਂ।
ਆ ਹੁਣੇ ਨਿਕਲੇ ਥੋੜੇ ਜਿਹਾ ਬਾਕੀ।
ਉਹ ਕਿੱਧਰ ਖੜੀ ਹੈ ਟਰਾਲੀ?
ਉਹ ਤਾਂ ਅੰਦਰ ਖੜੀ ਆ।
ਅੱਛਾ, ਟਰਾਲੀ ਅੰਦਰ ਖੜੀ ਹੈ।
ਉਹ ਤਾਂ ਹੁਣ
ਬਾਈ ਨੂੰ ਟਰਾਲਾ ਨਿਕਲੇ ਬਾਰਾਂ ਛੇ ਦਾ, ਉਹ ਨਿਕਲਿਆ ਸੀ ਆਪਣਾ ਕੋਟਲੀ ਅਬਲੂ ਤੋਂ। ਤੇ ਉਦੋਂ ਪਹਿਲਾਂ ਹੋਰ ਵੀ ਕਾਫੀ ਇਨਾਮ ਲੱਗੇ ਨੇ ਨਾ
ਉਹ ਨਿੱਕੇ ਮੋਟੇ, ਹਾਂ, ਕਈ ਲੱਗੇ ਆ।
ਬਾਈ ਨੂੰ, ਛੋਟੇ ਵੱਡੇ ਕਾਫੀ ਇਨਾਮ ਲੱਗੇ।
ਬਾ-
ਪਰਚੀਆਂ ਕਿੰਨੀਆਂ ਕੁ ਪਾਉਂਦੇ ਹੁੰਦੇ ਹੋ ਫਿਰ?
ਪੋਰਚੇ ਤੈਨੂੰ ਪਤਾ ਹੀ ਆ ਫਿਰ, ਆਪਾਂ ਜੇ ਚੰਗੇ ਵਾਲੇ ਪਾਵਾਂਗੇ ਫੇਰ ਹੀ ਲੱਗਦੇ ਆ, ਨਹੀਂ ਤਾਂ ਨਹੀਂ।
ਤਕਰੀਬਨ ਕਾਪੀਆਂ ਹੀ ਪਾਉਂਦੇ ਹੋ ਨਾ?
ਹਾਂ, ਕਾਪੀ ਪਾ ਦਈਦੀ ਆ ਫਿਰ ਕੋਈ ਲੱਗ
ਇਹ ਬਾਈ ਜੀ ਕਾਪੀਆਂ ਪਾਉਂਦੇ ਨੇ, ਪਰ ਇਹਨਾਂ ਦਾ ਜਿਹੜਾ ਕੈਲਕੂਲੇਸ਼ਨ ਆ ਉਹ ਇੱਥੇ ਜਾਂਦੀ ਹੈ ਵੀ ਜੇ ਇਹ ਲੱਖ ਦੇ ਟੋਕਨ ਪਾ ਦਿੰਦੇ ਨੇ ਤਾਂ ਕਈ ਵਾਰੀ ਦਸ ਲੱਖ ਦਾ ਇਨਾਮ ਵੀ ਲੈ ਜਾਂਦੇ ਨੇ।
ਬਸ ਆਹੀ ਆ ਬਾਕੀ ਵੱਧ ਵੱਧ ਨਾ।
ਲਓ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੇ ਮਾੜੇ ਕਮੈਂਟ ਕਰਦੇ ਨੇ ਵੀ ਲੱਕੀ ਡਰਾ ਵਾਲੇ ਕੁਝ ਦਿੰਦੇ ਨਹੀਂ, ਉਹ ਆ ਕੇ ਬਾਈ ਉਹਨਾਂ ਦਾ ਹਠੂਰ ਪਿੰਡ ਹੈ, ਇੱਥੇ ਪਤਾ ਕਰ ਸਕਦੇ ਅਵਤਾਰ ਸਿੰਘ, ਤੇ ਮੋਬਾਈਲ ਨੰਬਰ ਬਾਈ ਦਾ ਸਕਰੀਨ ਤੇ ਚਲਾ ਦਾਂਗੇ। ਮੇਰਾ ਖਿਆਲ ਸਤਾਨਵੇਂ ਅੱਠ ਸੌ ਪਚਾਸੀ ਉਣੰਜਾ ਹਜ਼ਾਰ, ਉਹ ਸਾਰਿਆਂ ਨੂੰ ਤਾਂ ਪਤਾ ਤੁਹਾਡਾ ਤੁਹਾਡਾ ਨੰਬਰ ਸਾਰਿਆਂ ਨੂੰ ਤਾਂ ਪਤਾ ਹੈ।
ਨੰਬਰ ਤਾਂ ਰਹਿਣ ਇਹ ਆਪਾਂ ਸਤਾਈ ਜਾਂਦੇ ਆ।
ਇਹ ਨੰਬਰ ਉਣੰਜਾ ਹਜ਼ਾਰ ਵਾਲਾ ਜਿਹੜਾ ਤੁਸੀਂ ਅਕਸਰ ਵੀਡੀਓ 'ਚ ਦੇਖਦੇ ਰਹਿੰਦੇ ਹੋ। ਠੀਕ ਹੈ ਜੀ, ਧੰਨਵਾਦ ਬਾਈ ਸਾਰਿਆਂ ਦਾ।